ਬਈ ਆਹ ਦੇਖ ਲਓ, ਕਿਸੇ ਨੂੰ ਕੁਝ ਕਹਿਣ ਦਾ ਸਮਾਂ ਨਹੀਂ ਰਿਹਾ। ਅਗਰ ਤੁਸੀਂ ਸੋਚਦੇ ਹੋ ਬਈ ਸਾਡੇ ਮੂਹਰੇ ਕੋਈ ਬੋਲ ਨਹੀਂ ਸਕਦਾ, ਤਾਂ ਦੇਖ ਲਓ ਕਿਵੇਂ ਮੁੰਡੇ ਤੇ ਗੋਲੀਆਂ ਚਲਾ ਦਿੱਤੀਆਂ। ਰੈਸਟੋਰੈਂਟ ਦੇ ਵਿੱਚ ਜਾ ਕੇ ਖਾਣ ਦੇ ਲਈ ਬਰਗਰ ਕੀ ਮੰਗ ਲਿਆ, ਆਰਡਰ ਲੇਟ ਕੀ ਹੋ ਗਿਆ, ਹੋਟਲ ਵਾਲਿਆਂ ਦੇ ਵੱਲੋਂ ਇਸ ਗ੍ਰਾਹਕ ਤੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਇਹ ਖਬਰ ਦੱਸ ਰਹੀ ਹੈ ਕਿ ਕਿਹੋ ਜਿਹੇ ਹਾਲਾਤ ਹੋ ਗਏ ਨੇ, ਗੁੱਸਾ ਕਿਵੇਂ ਜਾਨ ਲੈ ਰਿਹਾ ਹੈ। ਜੀ ਹਾਂ, ਇੱਕ ਹੋਟਲ ਦੇ ਵਿੱਚ ਸਿਰਫ ਇੱਕ ਬਰਗਰ ਲੇਟ ਹੋਣ ਕਰਕੇ ਗੋਲੀਆਂ ਚੱਲੀਆਂ ਨੇ। ਇਸ ਖਬਰ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ। ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ, ਜਿਹੜੀ ਫੁਕਰੇਪੰਤੀ ਵੱਧ ਰਹੀ ਹੈ, ਉਹ ਕਿਤੇ ਨਾ ਕਿਤੇ ਨੌਜਵਾਨਾਂ ਦੇ ਲਈ ਘਾਤਕ ਸਿੱਧ ਹੋ ਰਹੀ ਹੈ। ਅੰਮ੍ਰਿਤਸਰ ਦੇ ਇੱਕ ਨਾਮੀ ਹੋਟਲ ਦੇ ਵਿੱਚ, ਇੱਕ ਰੈਸਟੋਰੈਂਟ ਦੇ ਵਿੱਚ ਇੱਕ ਗ੍ਰਾਹਕ ਜਾਂਦਾ ਹੈ, ਉਸ ਦੇ ਵੱਲੋਂ ਬਰਗਰ ਦਾ ਆਰਡਰ ਦਿੱਤਾ ਜਾਂਦਾ ਹੈ, ਪਰ ਬਰਗਰ ਜੋ ਹੈ ਥੋੜਾ ਲੇਟ ਹੋ ਜਾਂਦਾ ਹੈ। ਗ੍ਰਾਹਕ ਜਿਹੜਾ ਹੈ ਹੋਟਲ ਦੇ ਇੱਕ ਕਰਮਚਾਰੀ ਦੇ ਨਾਲ ਉਸਦੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਤੇ ਅੱਗੋਂ ਉਸ ਗ੍ਰਾਹਕ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ ਹੈ। ਜੀ ਹਾਂ, ਇਹ ਅੰਮ੍ਰਿਤਸਰ ਦੇ ਟੋਲ ਪਲਾਜ਼ਾ ਦੇ ਕੋਲ ਇੱਕ ਨਾਮ ਰੈਸਟੋਰੈਂਟ ਹੈ, ਜਿਸ ਦੇ ਵਿੱਚ ਅਜਿਹੀ ਘਟਨਾ ਵਾਪਰੀ ਹੈ, ਜਿੱਥੇ ਰੈਸਟੋਰੈਂਟ ਦੇ ਕਰਮਚਾਰੀ ਦੇ ਦੁਆਰਾ ਹੀ ਬਹਿਸ ਕਰਨ ਤੋਂ ਬਾਅਦ ਉਸ ਗ੍ਰਾਹਕ ਦੇ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਜਿਸ ਤੋਂ ਬਾਅਦ ਉਹ ਬੰਦਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ, ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਪਰ ਸੋਚੋ ਕਿ ਗੋਲੀਆਂ ਅਗਰ ਕਿਸੇ ਬੰਦੇ ਦੀ ਜਾਨ ਤੇ ਬਣ ਸਕਦੀਆਂ ਨੇ ਤਾਂ ਗੁੰਡਾਗਰਦੀ ਕਿੰਨੀ ਕੁ ਵੱਧ ਗਈ ਹੈ। ਤੁਸੀਂ ਕਿਸੇ ਨੂੰ ਕੁਝ ਕਹਿ ਵੀ ਨਹੀਂ ਸਕਦੇ। ਅਗਰ ਤੁਸੀਂ ਸੋਚਦੇ ਹੋ ਕਿ ਬਈ ਅਸੀਂ ਆਪਣੀ ਧੌਂਸ ਕਿਸੇ ਨੂੰ ਦਿਖਾ ਸਕਦੇ ਹਾਂ, ਤਾਂ ਅੱਜ ਦਾ ਸਮਾਂ ਉਹ ਸਮਾਂ ਨਹੀਂ ਰਿਹਾ। ਕਦੋਂ ਕਿਸੇ ਨੇ ਤੁਹਾਡੀ ਧੌਂਸ ਜਿਹੜੀ ਲਾਹ ਕੇ ਰੱਖ ਦੇਣੀ ਹੈ, ਕਦੋਂ ਤੁਹਾਡੀ ਕੰਨਪਟੀ ਤੇ ਫਾਇਰ ਜਿਹੜੇ ਨੇ ਉਹ ਤਾਣ ਦੇਣੇ ਨੇ, ਇਹ ਤੁਹਾਨੂੰ ਵੀ ਨਹੀਂ ਪਤਾ ਹੋਣਾ। ਅੰਮ੍ਰਿਤਸਰ ਦੇ ਵਿੱਚ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਦਿਲ ਦਹਿਲਾ ਕੇ ਰੱਖ ਦਿੱਤਾ ਹੈ। ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਇੱਕ ਬਰਗਰ ਬੰਦੇ ਦੀ ਜਾਨ ਤੇ ਬਣ ਗਿਆ। ਸੋ ਕੀ ਕਹਿ ਰਹੇ ਨੇ ਪਰਿਵਾਰਕ ਮੈਂਬਰ, ਕੀ ਹੋਇਆ ਉੱਥੇ, ਤੁਹਾਨੂੰ ਸਾਰਾ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਅੰਮ੍ਰਿਤਸਰ ਤੋਂ ਧਰਮਵੀਰ ਗਿੱਲ ਲਾਲੀ ਦੀ ਰਿਪੋਰਟ।
ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਜਗਦੀਸ਼ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਪਿੰਡ ਝੰਡਿਆਂ ਦਾ ਜੀ, ਮੌਜੂਦਾ ਸਰਪੰਚ ਵੀ ਹਾਂ ਇਸ ਟਾਈਮ।
ਅੱਛਾ ਜੀ, ਤੇ ਸਰਪੰਚ ਸਾਹਿਬ, ਕੀ ਮਾਮਲਾ ਕੀ ਹੋਇਆ ਜੇ ਤੁਹਾਡਾ ਗੋਲੀ ਚੱਲੀ ਆ, ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਇਹ ਹੋਇਆ ਜੀ, ਉਹ ਬਲਗਨ ਦੇ ਉੱਤੇ ਥੋੜ੍ਹਾ ਜਿਹਾ ਰੇੜਕਾ ਪੈ ਗਿਆ ਸੀ।
ਅੱਛਾ ਜੀ।
ਬਲਗਨ ਉਹ ਆਂਦੇ ਸੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ।
ਹਾਂ। ਅੱਛਾ ਜੀ।
ਉਹ ਜਦੋਂ ਆਰਡਰ ਬੁੱਕ ਕਰਾਇਆ ਤੇ ਉਹਨੇ ਬਰਗਰ ਨਹੀਂ ਲੈ ਕੇ ਆਇਆ, ਤੇ ਉਹਨੇ ਫੇਰ ਜਾ ਕੇ ਪੁੱਛਿਆ ਵਾ ਕਿ ਸਾਡੇ ਜਿਹੜੇ ਆਰਡਰ ਆ ਤੂੰ ਸਪਲਾਈ ਨਹੀਂ ਕੀਤਾ।
ਹੂੰ। ਹੂੰ।
ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ, ਆਰਡਰ ਸਪਲਾਈ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁੰਦਾ।
ਹੂੰ
ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇਰ ਉਹ ਚਲ ਗਿਆ ਮੁੰਡਾ ਸਾਡਾ ਵਾਪਸ।
ਹੂੰ
ਉਸ ਤੋਂ ਬਾਅਦ ਪੰਜ ਮਿੰਟ ਬਾਅਦ ਫੇਰ ਉਹ ਆ- ਆਇਆ ਵੀ ਹੁਣ ਤੇ ਦੇ ਦੇ।
ਅੱਛਾ ਜੀ। ਹੂੰ
ਉਹ ਫੇਰ ਗਾੜੀਓਂ ਗਲਤ ਬੋਲਿਆ ਉਹਨੂੰ ਤੇ ਸਾਡਾ ਮੁੰਡਾ ਥੋੜ੍ਹਾ ਜਿਹਾ ਗਰਮ ਹੋਇਆ ਵੀ ਤੂੰ ਇੱਦਾਂ ਨਾ ਬੋਲ, ਮੈਨੇਜਰ ਨਾਲ ਸਾਡੀ ਗੱਲ ਕਰਾ, ਆਪੇ ਉਹਦੇ ਨਾਲ ਗੱਲ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਉਹ ਆਂਦਾ ਮੈਨੇਜਰ ਮੈਂ ਹੀ ਲੱਗਾ, ਕੋਈ ਮੈਨੇਜਰ ਨਹੀਂ ਹੋਰ, ਮੈਂ ਹੀ ਮੈਨੇਜਰ ਹਾਂ।
ਹੂੰ ਹੂੰ
ਤੇ ਇੱਦਾਂ ਹੋਈ ਆ ਤੇ ਮੁੜ ਕੇ ਬਾਅਦ 'ਚ ਉਹਨੇ ਸਾਈਡ 'ਤੇ ਜਾ ਕੇ ਆਪਣੇ ਡੈਡੀ ਨੂੰ ਜਾਂ ਪਤਾ ਨਹੀਂ ਮਾਂ, ਸਾਨੂੰ ਨਹੀਂ ਪਤਾ, ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ।
ਹੂੰ ਹੂੰ
ਉਹਨਾਂ ਆਣ ਕੇ ਪੈਲਸ ਦੇ ਅੰਦਰ ਵੜਦਿਆਂ ਹੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ
ਸਾਡੇ ਮੁੰਡਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ, ਚੰਗੇ ਨਹੀਂ ਲੱਗੀਦਾ।
ਹੂੰ
ਤੇ ਉਹਨੇ ਜਦੋਂ ਫੇਰ ਆਣ ਕੇ ਉਹਨੇ ਚ- ਜਦੋਂ ਗਾਂਹ ਲੱਗਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਚਪੇੜ ਮਾਰਤੀ ਆ ਮੁੰਡੇ ਦੇ,
ਹੂੰ
ਤੇ ਮੁੰਡੇ ਨੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚਲਾਈ ਆ, ਛਾਤੀ ਦੇ ਵਿੱਚ ਵੱਜੀ ਆ, ਉੱਥੋਂ ਤਿਲਕਦੀ ਹੋਈ
ਹੂੰ ਹੂੰ
ਅੰਦਰੋਂ ਦੀ ਗਈ ਆ, ਇਹ ਨਹੀਂ ਵੀ ਬਾਹਰੋਂ ਦੀ ਗਈ ਆ।
ਹੂੰ
ਫਿਰ ਆਪਣਾ ਜਿਹੜਾ
ਬਾਅਦ ਹੂੰ ਹੂੰ
ਬਾਂਹ ਦੇ ਵਿੱਚੋਂ ਦੀ ਲੰਘ ਕੇ ਸਾਰ ਪਾਰ ਹੋਈ ਆ, ਗੋਲੀ ਜਿਹੜੀ ਆ ਨਿਕਲ ਗਈ ਹੈ ਵਿੱਚੋਂ।
ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ ਇਹ?
ਇਹ ਕੋਈ ਸਾਢੇ ਕੁ ਨੌ ਦੇ ਟਾਈਮ ਦੇ ਕਰੀਬ ਹੈਗੀ ਆ। ਨੌ ਵਜੇ ਆਰਡਰ ਬੁੱਕ ਕਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚੱਲਿਆ।
ਹੂੰ ਕੀ ਕਾ- ਤੁਸੀਂ ਕੀ ਸਮਝਦੇ ਕਾਰਨ ਕੀ ਹੈ ਕਿ ਲੱਗ ਕੀ ਉਹ ਕਿਉਂ ਉਹਨਾਂ ਵੱਲ ਚਲਾਇਆ ਅ, ਗੋਲੀ ਚਲਾਈ?
ਉਹ ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ, ਉਹਦਾ ਪਤਾ ਕਰ ਸਕਦੇ, ਬਹੁਤ ਜ਼ਿਆਦਾ ਗੁੰਡਾਗਰਦੀ ਆ।
ਹੂੰ
ਉਹ ਆਪਣਾ ਟੌਰ ਪਾਉਣਾ ਚਾਹੁੰਦਾ ਸੀ ਇਹਨਾਂ ਤੇ, ਉਹ ਉਹਦੇ ਕਰਕੇ ਨੇ ਆਪਣਾ ਦਬ ਦਬ ਦਬਈਆ ਰੱਖ।
ਹੂੰ ਕੋਈ ਪਾਰਟੀ ਨਾਲ ਸੰਬੰਧ ਰੱਖਦਾ ਮੁੰਡਾ ਜਿਹਨੇ ਗੋਲੀ ਚਲਾਈ?
ਹਾਂਜੀ,
ਕੋਈ ਪਾਰਟੀ ਨਾਲ ਸੰਬੰਧ ਰੱਖਦਾ ਜਿਹੜਾ ਇਹਨੇ ਗੋਲੀ ਕੱਲ੍ਹ ਚਲਾਈ?
ਨਹੀਂ ਉਹਦੇ ਬਾਰੇ ਸਾਨੂੰ ਨਹੀਂ ਪਤਾ ਵੀ ਰੱਖਦਾ ਜਾਂ ਨਹੀਂ ਰੱਖਦਾ, ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ।
ਹੂੰ ਕੀ ਤੁਸੀਂ ਕੀ ਕਾਰਨ ਕੀ ਸਮਝਦੇ ਹੋ ਕਿ ਲੱਗਦਾ ਕਿ ਇੱਕ ਸਮਝਾਉਣ ਦੇ ਵਾਸਤੇ ਤੁਹਾਡਾ ਬੱਚਾ ਗਿਆ ਤੇ ਉੱਤੇ ਗੋਲੀ ਚਲਾ ਦਿੱਤੀ ਗਈ, ਕੀ ਕਾਰਨ ਕੀ ਸਮਝ, ਕੋਈ ਪ- ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਨਜ਼ਰ ਆ ਰਹੀ ਸੀ ਉਹਦੇ ਵਿੱਚ?
ਨਹੀਂ ਨਹੀਂ ਵੇਖੋ, ਪੁਰਾਣੀ ਰੰਜਿਸ਼ ਕੋਈ ਨਹੀਂ, ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ, ਉੱਦਾਂ ਨਹੀਂ ਕੁਛ ਵੀ ਹੋਇਆ।
ਤੇ ਹੁਣ ਪੁਲਿਸ ਆਈ ਹੈ, ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਜੀ?
ਵੇਖੋ ਪੁਲਿਸ ਵੇਖੋ ਆਪਣੀ ਕਾਰਵਾਈ ਕਰਨ ਰਹੀ ਆ, ਸਾਨੂੰ ਉੱਦਾਂ ਵਿਸ਼ਵਾਸ ਹੈ ਉਹਨਾਂ 'ਤੇ ਕਿ ਕਾਰਵਾਈ ਸਹੀ ਕਰੂਗੀ।
ਹੂੰ ਹੂੰ ਤੁਸੀਂ ਕੌ- ਕ- ਅਹ ਸਰਪੰਚ ਹੋ, ਕਿਹੜੀ ਪਾਰਟੀ ਤੋਂ ਸਰਪੰਚ ਹੋ ਤੁਸੀਂ?
ਪਾਰਟੀ ਸਾਡੀ ਕੋਈ ਨਹੀਂ ਗਈ ਤੇ ਉਹ ਆਪਣੇ ਉੱਦਾਂ ਹੀ ਹਾਂ ਹਾਂ ਅਸੀਂ ਨਹੀਂ ਪਾਰਟੀਆਂ ਨਾਲ ਸੰਬੰਧ ਰੱਖਦੇ।
ਇੰਡੀਪੈਂਡੈਂਟ ਇੰਡੀਪੈਂਡੈਂਟ ਜਿੱਤੇ ਸੀਗੇ। ਤੇ ਕੀ ਹੁਣ ਮੰਗ ਕੀ ਕਰਦੇ ਹੋ? ਪੰਜਾਬ 'ਚ ਜੋ ਹਾਲਾਤ ਨੇ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਗੋਲੀ ਚੱਲਣ ਦੀ ਬਾਤ ਹੈ, ਸ਼ਰੇਆਮ ਗੋਲੀ ਚੱਲੀ ਹੈ, ਕੀ ਕੀ ਸਮਝਦੇ ਹੋ ਪੰਜਾਬ 'ਚ ਕਿਸ ਤਰ੍ਹਾਂ?
ਅਸੀਂ ਤੇ ਮੁੱਖ ਮੰਤਰੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਵਾਰਦਾਤਾਂ 'ਤੇ ਠੱਲ ਪਾਉਣੀ ਚਾਹੀਦੀ ਆ, ਇਹੋ ਜਿਹੇ ਬਦਮਾਸ਼ਾਂ ਤੋਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ ਹੂੰ ਕੀ ਲੱਗਦਾ ਸੀਸੀਟੀਵੀ ਹੋਏਗੀ, ਉਹ ਤਾਂ ਸੀਸੀਟੀਵੀ ਕੱਢਣੀ ਚਾਹੀਦੀ ਹੈ, ਜਿਹੜੀ ਮੌਕੇ ਦੀ ਵੀਡੀਓ ਉਹ ਕੱਢਣੀ ਚਾਹੀਦੀ ਤਾਂ ਜੋ ਪਤਾ ਲੱਗ ਸਕੇ ਗਲਤੀ ਗਲਤੀ ਕਿਸ ਦੀ ਹੈ।
ਉਹ ਕੱਢ ਲੈਂਦੀ ਹੈ ਜੀ ਐਸ ਐਸ ਸਾਹਿਬ ਨੇ, ਕੱਢ ਲੈਂਦੀ ਹੈ।
ਅੱਛਾ, ਕੱਢ ਲੈਂਦੀ ਆ। ਤੇ ਹੁਣ ਐਸਐਚਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਊ।
ਉਹਦੇ ਵਿਸ਼ਵਾਸ ਪੂਰਾ ਦਿਵਾਉਣ ਡੇ ਜੀ ਸਾਨੂੰ।
ਅੱਛਾ ਜੀ।
ਗਾੜੀ ਵੇਖੋ ਜੋ
ਤੇ ਹਾਲਾਤ ਕਿਸ ਤਰ੍ਹਾਂ ਦੇ ਬੱਚੇ ਦੇ ਹੁਣ?
ਬੱਚੇ ਦੇ ਹਾਲਾਤ ਤੇ ਕੱਲ੍ਹ ਤੇ ਬਹੁਤ ਜ਼ਿਆਦਾ ਨਾਜ਼ੁਕ ਹੋ ਗਏ।
ਹੂੰ
ਅੱਜ ਕੋਲ ਠੀਕ ਹੈ, ਹੁਣ ਮੋੜ ਪਿਆ ਵਾ।
ਬਾਪ ਹੋ ਤੁਸੀਂ, ਕੀ ਲੱਗਦਾ ਕਿ ਕਦੀ ਸੋਚਿਆ ਸੀਗਾ ਕਿ ਬਰਗਰ ਦੀ ਲੜਾਈ ਇਸ ਤੱਕ ਪਹੁੰਚ ਜਾਏਗੀ?
ਇਹ ਗੱਲ ਕਦੀ ਸੋਚੀ ਨਹੀਂ ਸੀ, ਇੱਥੋਂ ਤੱਕ ਪਹੁੰਚਿਆ ਨਹੀਂ।
ਹੂੰ ਕੱਲਾ ਕੱਲਾ ਬੇਟਾ ਤੁਹਾਡਾ?
ਘਰ ਇਹ ਦੋ ਕਾਕੇ ਆ,
ਨਹੀਂ, ਦੋ ਕਾਕੇ। ਤੇ ਹੁਣ ਘਰ 'ਚ ਮ- ਜਾਂ ਮਦਰ ਜਾਂ ਕੋਈ ਹੈਗਾ, ਹੋਰ ਕੌਣ ਕੌਣ ਪਰਿਵਾਰ 'ਚ ਜੀ?
ਗੁੱਡੀਆਂ ਹੀ ਦੋ ਵਿਆਹਤੀਆਂ ਵਾ, ਬਾਕੀ ਘਰ ਦੇ ਉਹਦੇ ਬੱਚੇ ਆ, ਬੱਚਾ ਉਹਦਾ ਇੱਕ।
ਕੀ ਲੱਗਦਾ ਸਜ਼ਾ ਮਿਲੂਗੀ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਗੋਲੀ ਚਲਾਈ ਹੈ?
ਵੇਖੋ, ਅਸੀਂ ਤੇ ਪਹਿਲਾਂ ਵੀ ਮੰਗ ਕਰਨੇ ਤੇ ਹੁਣ ਵੀ ਆਨੇ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ,
ਹੂੰ
ਇਹਦੇ ਨੱਥ ਪੈਣੀ ਚਾਹੀਦੀ ਆ।
ਇਹੋ ਜਿਹੇ ਗੁੰਡਿਆਂ ਨੂੰ ਨੱਥ ਪੈਣੀ ਚਾਹੀਦੀ।
ਜੀ।
ਹਾਂ, ਜੋ ਪੰਜਾਬ ਦੇ ਹਾਲਾਤ ਹੋਣ ਡਏ ਆ, ਬਹੁਤ ਨਾਜ਼ੁਕ ਹੋਣ ਡਏ ਆ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਖਾਸ ਕਰਕੇ।
ਹੂੰ ਠੀਕ। ਹਾਂਜੀ, ਕੀ ਨਾਮ ਜੀ ਬਾਪੂ?
ਸੁਰਿੰਦਰ ਸਿੰਘ।
ਬਾਪੂ ਜੀ, ਜਿਹੜੀ ਕੱਲ ਗੋਲੀ ਚੱਲੀ ਆ, ਕੀ ਕੀ ਘਟਨਾ ਕਿਸ ਤਰ੍ਹਾਂ ਹੋਈ ਹੈ ਘਟਨਾ, ਕੁਝ ਪਤਾ ਲੱਗਾ ਜੀ?
ਘਟਨਾ ਪਤਾ ਲੱਗਾ ਵੀ ਉਹ ਸਿਰਫ ਕੋਈ ਮਤਲਬ ਚੀਜ਼ ਮੰਗੀ ਉਹਨਾਂ ਕੋਲ ਖਾਣ ਵਾਲੀ, ਤੋਂ ਖਾਣ ਤੋਂ ਉੱਤੇ ਹੀ ਉੱਥੇ ਡਿਊਟੀ ਤੇ ਉੱਤੇ ਮੁੰਡਾ ਕਾਕਾ ਖਲੋਤਾ ਸੀ, ਉਹ ਹੀ ਆਣ ਕੇ ਉਹ ਲੱਗਾ ਵਿੱਚ ਕਰਦਾ, ਨੌਕਰੀ ਕਰਦਾ।
ਖਾਣ ਵਾਲੀ ਬਰਗਰ ਵਗੈਰਾ ਵੀ। ਹਾਂਜੀ। ਹਾਂਜੀ। ਅੱਛਾ ਜੀ।
ਉਹ ਕਰਦੇ ਉਹ ਮੰਗਿਆ ਹੁਣ ਆਰਡਰ ਮੰਗਿਆ ਸੀ ਵੀ ਆਹ ਆਰਡਰ ਤੇ ਉੱਥੇ ਆ ਤਿੰਨ ਮਿੰਟ ਦਾ ਆਰਡਰ ਸਿਰਫ ਚੀਜ਼ ਜਿਹੜੀ ਭੁਗਤਾਉਣ ਦਾ।
ਹਾਂਜੀ।
ਵੱਧ ਤੋਂ ਪੰਦਰਾਂ ਵੀਹ ਮਿੰਟ ਹੋ ਚੁੱਕੇ ਸੀ।
ਹਾਂਜੀ।
ਪੰਦਰਾਂ ਵੀਹਾਂ ਮਿੰਟਾਂ ਬਾਅਦ ਆਣ ਕੇ ਉਹ ਬੱਚੇ ਨੇ ਆਖਿਆ ਵੀ ਤੂੰ ਵੀ ਆਰਡਰ ਨਹੀਂ ਭ- ਭੇਜਿਆ। ਤੇ ਉਹ ਆਰਡਰ ਭੇਜਣ ਤੋਂ ਆਂਦਾ ਤੂੰ ਕੌਣ ਆ, ਅਸੀਂ ਨੱਥ ਪਾਉਣ ਜਾਣਦੇ ਆ।
ਹੂੰ ਹੂੰ
ਤੇ ਉਹ ਮੁੜ ਕੇ ਬਾਅਦ ਵਿੱਚ ਉਹਨੇ ਆਖਿਆ ਤੂੰ ਮੈਨੇਜਰ ਨਾਲ ਸਾਡੀ ਗੱਲ ਕਰਾ, ਜੇ ਤੂੰ ਹੁਣ ਨਹੀਂ ਜਾਣਦਾ ਤਾਂ ਮੈਨੇਜਰ ਨਾਲ ਗੱਲ ਕਰਾ।
ਹੂੰ
ਆਂਦਾ ਮੈਨੇਜਰ ਮੈਂ ਆ, ਮੈਨੇਜਰ ਹੋਰ ਤੋਂ ਥੋੜ੍ਹਾ ਕੋਈ ਆ, ਮੈਨੇਜਰ ਤੂੰ ਕੀ ਆਖਣਾ ਵਾ, ਮੈਂ ਮੈਨੇਜਰ ਵਾਂ, ਨਹੀਂ ਆ ਇੱਕ ਇੱਕ ਅਸੀਂ ਨਹੀਂ ਕਰਾਉਣਾ।
ਹੂੰ ਹੂੰ ਹੂੰ
ਉਹ ਉੱਥੇ ਮਾੜਾ ਮੋਟਾ ਉਹ ਫਿਰ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਊਗੀ, ਕਿਉਂ ਮੌਕਾ ਤੇ ਅਸੀਂ ਹੈ ਨਹੀਂ ਗੇ, ਜੇ ਸੁਣ ਕੇ ਸੁਣਾਏ ਤੁਸੀਂ ਸੁਣੀ ਤਾਂ ਗੱਲ ਆ ਜਿਹੜੀ ਉਹ ਆ।
ਹੂੰ ਅੱਛਾ ਜੀ। ਤੇ ਫਿਰ ਉਸ ਤੋਂ ਬਾਅਦ ਗੋਲੀ ਕਿਹਨੇ ਚਲਾਈ ਹੈ ਜੀ ਉੱਥੇ ਫਿਰ?
ਹਾਂਜੀ, ਉਹ ਗੋਲੀ ਕੇਵਲ ਸਿੰਘ ਕੋ ਵਰਿਆਮ ਦਾ, ਉਹ ਅੱਗੇ ਵੀ ਦੱਸਦੇ ਆ ਵੀ ਅੱਗੇ ਵੀ ਉਹਨੇ ਚਲਾਈ ਸੀ
ਅੱਛਾ ਜੀ। ਹਾਂ
ਵਧੀਆ।
ਮ- ਉਹ ਵਰਿਆਮ ਪਿੰਡ ਦੇ ਵਿੱਚ ਨਾ, ਉਹਨਾਂ ਕਿਸੇ ਨਾਲ ਆਉਣਾ, ਉਹ ਗੋਲੀ ਅੱਗੇ ਵੀ ਚਲਾਈ ਸੀ। ਉਹਨਾਂ ਕਿਤੇ ਪ- ਪੈਸੇ ਪੈਸੇ ਦੇ ਦੇ ਕੇ ਤੇ ਉਹਨੇ ਫੈਸਲਾ ਕਰ ਲਿਆ, ਤੇ ਉਦੋਂ ਉਹ ਤਿੜ ਗਿਆ ਤੇ ਉਹਨੂੰ ਨਾਂ ਉਹਦਾ ਪਾਇਆ ਵਾ ਅੱਜ ਕੱਲ੍ਹ ਸਾਰਿਆਂ ਲੋਕਾਂ ਨੇ ਵੀ ਇਹ ਇਹ ਜਿੱਥੇ ਪੰਗਾ ਲੈਂਦਾ ਪੰਗਾ ਲੈਂਦਾ ਤੇ ਇਹਦਾ ਦਿਮਾਗ ਮੈਡਲ ਵਾ, ਆਹ ਲੋਕਾਂ ਨੇ ਨਾਂ ਉਹਦਾ ਪਾਇਆ ਸਦਾਈ।
ਹਾਂ ਹਾਂ ਹਾਂ। ਤੇ ਕੀ ਸਮਝਦੇ ਹੋ ਕਿ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਜਿਸ ਤਰ੍ਹਾਂ?
ਸਜ਼ਾ ਤੇ ਅਸੀਂ ਨੇ ਉਹਨੂੰ ਪੂਰੀ ਫੁੱਲ ਹੋਣੀ ਚਾਹੀਦੀ ਆ।
ਹਾਂ, ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਉਹ ਸੰਜੋਗ ਤੇ ਉਹ ਪਰਸੋਂ ਸਹੀ ਮਿਲ ਰਿਹਾ। ਆਹ ਪਰਸੋਂ ਤੋਂ
ਕੀ ਲੱਗਦਾ ਕਿ ਅ, ਫੜੇ ਜਾਣਗੇ ਦੋਸ਼ੀ ਜਿਹੜੇ ਨੇ ਜਿਨ੍ਹਾਂ ਨੇ ਗੋਲੀ ਚਲਾਈ?
ਦੇਖੋ ਖਿਆਲ ਤਾਂ ਹੈ ਵੀ ਫੜੇ ਜਾਣਗੇ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਪੰਜਾਬ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਐਸੇ ਗ- ਤੁਰੇ ਫਿਰਦੇ ਨੇ ਅਨਸਰ ਤੁਰੇ ਫਿਰਦੇ ਨੇ ਤੇ ਲੈ ਕੇ ਹਥਿਆਰ ਲੈ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ ਹੂੰ ਹਾਲਾਤ ਕਿਸ ਤਰ੍ਹਾਂ ਦੇ ਬੱਚੇ ਤੋਂ
ਬੱਚੇ ਹਾਲਾਤ ਤੇ ਅਜੇ ਮੈਂ ਮਿਲਿਆ ਨੀ ਗਾ, ਤੇ ਉਹਦਾ ਠੀਕ ਸੁਣ ਪਤਾ ਲੱਗਦਾ ਵੀ ਠੀਕ ਆ, ਅੱਗੇ ਨਾਲੋਂ ਫਰਕ ਪਿਆ ਵਾ।
ਹੂੰ ਠੀਕ।
ਰਾਤੀ ਕੋਈ ਜ਼ਿਆਦਾ, ਹੁਣ ਠੀਕ ਆ।
ਸੀਰੀਅਸ। ਠੀਕ।
ਆ ਆ।
ਵਿਕਰਮ ਜੀ, ਕਿ ਕਿੱਥੇ ਗੋਲੀ ਚੱਲੀ ਹੈ ਔਰ ਕੀ ਮਾਮਲਾ ਕੀ ਹੈ ਜੀ?
ਇੱਕ ਕੇ ਕੇ ਐਫ ਸੀ ਕੱਥੂ ਨੰਗਲ ਲਾਗੇ ਪੈਂਦਾ ਜੀ, ਉੱਥੇ ਗੋਲੀ ਚੱਲੀ ਆ ਰਾਤ ਦੀ ਸਾਢੇ ਕੁ ਦਸ ਨੌ ਵਜੇ, ਤੇ ਐਸ ਸਾਹਿਬ ਆ ਰਹੇ, ਉਹ ਕਾਰਵਾਈ ਕਰਨ ਦੇ ਆ ਰਹੇ ਮੌਕੇ, ਠੀਕ ਹੈ।
ਜੀ। ਤੇ ਪਿੰਡ ਦੇ ਸਰ ਅ, ਮੌਜੂਦਾ ਸਰਪੰਚ ਨੇ ਜਿਨ੍ਹਾਂ ਦੇ ਗੋਲੀ ਚੱਲੀ ਹੈ ਤੇ ਮੁੰਡਾ, ਉਹਨਾਂ ਦੇ ਮੁੰਡਾ ਬੇਟਾ ਆ, ਤੇ ਹੁਣ ਤੱਕ ਕੀ ਕਾਰਵਾਈ ਕੀਤੀ?
ਨਹੀਂ, ਉਹਨਾਂ ਦਾ ਬੇਟਾ ਜੀ ਉਹਨਾਂ ਦਾ। ਹਾਂਜੀ ਹਾਂਜੀ ਹਾਂਜੀ, ਕਾਰਵਾਈ ਕਰਨ ਦੇ ਜੀ, ਐਸ ਸਾਹਿਬ ਉਹਨਾਂ ਦਾ ਬਿਆਨ ਲੈ ਕੇ ਕਾਰਵਾਈ ਕਰਨ ਲੱਗੇ ਆ।
ਠੀਕ।
ਹਾਂਜੀ ਹਾਂਜੀ।